ਸਤਿ ਸ੍ਰੀ ਅਕਾਲ ਦੋਸਤੋ, ਠੀਕ ਹੋ ਬਾਈ ਸਾਰੇ? ਤੇ ਆਹ ਦੇਖੋ, ਅੱਜ ਆਪਾਂ ਨੇ ਜਿਹੜਾ ਉਹਦੀ ਰੇਹਲ ਬਣਾਈ ਸੀ ਆਪਾਂ ਨੇ ਗੁਟਕਾ ਸਾਹਿਬ ਪੜ੍ਹਨ ਵਾਸਤੇ, ਇੱਕ ਨਾ ਤੂਤ ਦੀ ਲੱਕੜ ਦੀ, ਆਪਾਂ ਵਿੱਚੋਂ ਕਬਜ਼ਾ ਕੱਢਿਆ ਤੀ, ਇਹਦੇ ਕੋਈ ਜੋੜ ਨਹੀਂ, ਇਹਦੇ ਕੁਛ ਨਹੀਂ। ਆਪਾਂ ਨੇ ਅੱਜ ਇਹਦੇ 'ਤੇ ਨਾ ਵੀ ਸਤਨਾਮ ਲਿਖਿਆ ਕੋਰਨਰ 'ਤੇ, ਦੂਜੇ ਕੋਰਨਰ 'ਤੇ ਵਾਹਿਗੁਰੂ ਲਿਖਿਆ ਹੈਗਾ। ਤੇ ਆ ਇਹਦੇ ਨਾਲ ਜਿਹੜੀ ਕਢਾਈ ਜਿਹੜੀ ਮਸ਼ੀਨ ਹੁੰਦੀ ਹੈਗੀ, ਤੇ ਦੇਖੋ ਚੈੱਕ ਕਰੋ ਕਿਵੇਂ ਲੱਗਦਾ। ਤੇ ਬਾਕੀ ਇਹਦੇ ਵਿੱਚ ਆਪਾਂ ਨੇ ਕੋਈ ਜੋੜ ਨਹੀਂ ਪਾਇਆ, ਕੋਈ ਤਾਰ ਨਹੀਂ ਪਾਈ, ਕੋਈ ਮਤਲਬ ਇਹਦੇ ਕਬਜ਼ੇ 'ਚ ਕੁਛ ਨਹੀਂ ਪਾਇਆ, ਨਾ ਕੋਈ ਲੱਕੜ ਪਾਈ ਆਪਾਂ ਨੇ। ਇਹਦਾ ਕਬਜ਼ਾ ਇੱਦਾਂ ਹੀ ਬਣਾਇਆ ਗਿਆ ਕਟਿੰਗ ਕਰਕੇ ਵਿੱਚੋਂ ਪੀਸ ਕੱਢ ਕੇ। ਤੇ ਦੇਖੋ ਕਿਵੇਂ ਲੱਗਦਾ, ਤੇ ਵਧੀਆ ਲੱਗਿਆ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਫੋਲੋ, ਤੇ ਯਾਰ ਕਮੈਂਟਾਂ 'ਚ ਜ਼ਰੂਰ ਦੱਸੋ ਵੀ ਕਿਵੇਂ ਲੱਗਿਆ। ਤੇ ਵਧੀਆ ਲੱਗਿਆ ਤੇ ਵਧੀਆ ਕਮੈਂਟ ਕਰਿਓ, ਤੇ ਵਧੀਆ ਲੱਗਿਆ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ, ਠੀਕ ਹੈ ਜੀ। ਤੇ ਦੇਖੋ ਵੀ ਮੈਂ ਤੁਹਾਨੂੰ ਦਿਖਾਉਂਦੇ, ਇਹਦੀ ਫੋਟੋ ਵੀ ਦਿਖਾਵਾਂਗੇ ਜ਼ੂਮ ਕਰਕੇ। ਬਾਕੀ ਐਂ ਵੀ ਇਹ ਲੱਕੜ ਪੀਲੇ ਰੰਗ ਦੀ ਹੈ, ਤੂਤ ਦੀ ਲੱਕੜ ਹੈਗੀ। ਤੇ ਇਹ ਤੋਂ ਬਾਅਦ ਆਪਾਂ ਤੁਹਾਨੂੰ ਨਹਿਰੀ ਟਾਹਲੀ 'ਚੋਂ ਬਣਾ ਕੇ ਦਿਖਾਵਾਂਗੇ ਕਬਜ਼ ਜਿਹੜੀ, ਇਹਦਾ ਕਿਰਾ ਆਪਾਂ ਟਰਾਈ ਕਰਿਆ ਗਿਆ ਜੀ, ਉਹਦੇ 'ਤੇ ਪੋਲਿਸ਼ ਕਰਾਂਗੇ, ਉਹ ਜ਼ਿਆਦਾ ਵੀ ਸੋਹਣਾ ਲੱਗੂਗਾ। ਇਹ ਵੀ ਵਧੀਆ ਹੈਗਾ। ਤੇ ਇਹਦੇ ਵਿੱਚ ਲੱਕੜ ਜਿਹੜੀ ਜੇ ਆਪਾਂ ਪੋਲਿਸ਼ ਵੀ ਕਰ ਦਾਂਗੇ ਚਾਹੇ ਦਿਸੂ ਲੱਕੜ ਮਤਲਬ ਪੀਲੀ। ਦੇਖੋ ਜੀ, ਪੂਰਾ ਘੈਂਟ ਲਿਖਿਆ ਗਿਆ, ਵਧੀਆ। ਦੇਖੋ ਚੈੱਕ ਕਰੋ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਲੱਗਿਆ, ਤੇ ਵਧੀਆ ਲੱਗਿਆ ਵਧੀਆ ਕਮੈਂਟ ਕਰਿਓ। ਓਕੇ ਜੀ, ਧੰਨਵਾਦ ਸਾਰਿਆਂ ਦਾ।